ਮੈਂ ਇਤਨਾ ਸਤਬਚਨੀ ਸਿੱਖ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਮੈਂ ਨਹੀਂ ਵੇਖਿਆ। ਮੈਂ ਟੋੜਾ ਸਾਹਿਬ ਦੀ ਇੱਕ ਇੰਟਰਵਿਊ ਸੁਣੀ ਸੀ ਤੇ ਇੰਟਰਵਿਊ ਕਰਨ ਵਾਲੇ ਪੁੱਛਿਆ ਸੀ, ਟੋੜਾ ਸਾਹਿਬ, ਪੁਰਾਣੇ ਤੇ ਨਵੇਂ ਵਰਕਰ ਵਿੱਚ ਕੀ ਫਰਕ ਹੈਗਾ? ਕਹਿੰਦੇ ਨੇ ਪੁਰਾਣਾ ਵਰਕਰ ਪਾਰਟੀ ਨੂੰ ਦੇਣ ਆਉਂਦਾ ਸੀ ਕੁਝ, ਨਵਾਂ ਵਰਕਰ ਲੈਣ ਆਉਂਦਾ। ਪੰਜੀ ਤੀਹ ਸਾਲ ਦੇ ਵਿੱਚ ਸਰਦਾਰ ਰਜਿੰਦਰ ਸਿੰਘ ਵਾਸਨ ਨੇ ਨਾ ਕਦੇ ਸਰਦਾਰ ਪਰਮਜੀਤ ਸਿੰਘ ਨੂੰ ਸਵਾਲ ਪਾਇਆ, ਨਾ ਕੋਈ ਚੀਜ਼ ਮੰਗੀ ਵੀ ਮੈਨੂੰ ਇਹ ਅਹੁਦਾ ਚਾਹੀਦਾ ਜਾਂ ਮੈਨੂੰ ਇਹ ਅਹੁਦਾ ਚਾਹੀਦਾ। ਅੱਜ ਦੇ ਹਾਲਾਤ ਐਸੇ ਬਣੇ ਹੋਏ ਨੇ, ਨਿੱਕੇ ਨਿੱਕੇ ਅਹੁਦਿਆਂ ਪਿੱਛੋਂ ਪਾਰਟੀ ਦੀਆਂ ਟਿਕਟਾਂ ਨੂੰ ਲੱਤ ਮਾਰ ਕੇ, ਪਾਰਟੀ ਦੇ ਨਾਲ ਗੱਦਾਰੀ ਕਰਕੇ ਜਾ ਵੜਦੇ ਨੇ ਔਰ ਉਹਨਾਂ ਦੇ ਵਿੱਚ ਜਾ ਵੜਦੇ ਨੇ ਜਿਨ੍ਹਾਂ ਦੇ ਨਾਲ ਉਹਨਾਂ ਦੇ ਵਿਚਾਰ ਹੀ ਨਹੀਂ ਮਿਲਦੇ। ਇਹ ਗੱਲ ਵਾਸਨ ਸਾਹਿਬ ਵਿੱਚ ਨਹੀਂ ਸੀ। ਮੈਂ ਉਹਨਾਂ ਸਿੱਖਾਂ ਨੂੰ ਕਹਿਣਾ, ਜੀਵਨ ਤੋਂ ਕੁਝ ਸਿੱਖਣਾ ਤੇ ਵਾਸਨ ਦੇ ਕਰੈਕਟਰ ਤੋਂ ਸਿੱਖੋ। ਇਹਨੂੰ ਕਰੈਕਟਰ ਕਹਿੰਦੇ ਨੇ। ਸਾਨੂੰ ਨਹੀਂ ਪਤਾ ਵੀ ਕਿਤਨੇ ਰੁਪਈਏ ਆਫਰ ਹੋ ਗਏ ਨੇ ਸਰਦਾਰ ਰਜਿੰਦਰ ਸਿੰਘ ਵਾਸਨ। ਕੋਈ ਛੋਟੀ ਮੋਟੀ ਰਕਮ ਆਫਰ ਨਹੀਂ ਹੋਈ, ਮੋਟੀਆਂ ਮੋਟੀਆਂ ਰਕਮਾਂ ਆਫਰ ਹੋਈਆਂ। ਪਰਮਜੀਤ ਸਿੰਘ ਦਾ ਸਾਥ ਛੱਡ ਕੇ ਆ ਜਾ ਸਾਡੇ ਨਾਲ। ਸਰਦਾਰ ਰਜਿੰਦਰ ਸਿੰਘ ਵਾਸਨ ਨੇ ਲੱਤ ਮਾਰ ਕੇ ਉਹਨਾਂ ਨੂੰ ਕਹਿੰਦਾ ਮੈਂ ਬੇਹੰਗਮ ਸਾਥੀ ਨਾਲ ਚਲਾਂਗਾ, ਮੈਂ ਆਪਣਾ ਇਸ਼ਟ, ਮੈਂ ਆਪਣਾ ਕਰੈਕਟਰ, ਮੈਂ ਇਹਨਾਂ ਨੂੰ ਕੁਰਬਾਨ ਮੈਂ ਨਹੀਂ ਕਰ ਸਕਦਾ। ਅੱਜ ਕਿੱਥੇ ਗਈ ਇਹ ਸਿੱਖੀ? ਮੈਂ ਜਦ ਅਖਬਾਰਾਂ 'ਚ ਪੜ੍ਹਦਾ, ਫਲਾਣਾ ਮੈਂਬਰ ਚਲਾ ਗਿਆ, ਫਲਾਣਾ ਮੈਂਬਰ ਚਲਾ ਗਿਆ, ਕੋਈ ਕਿਸ ਚੀਜ਼ ਤੇ ਵਿਕ ਗਿਆ, ਕੋਈ ਕਿਸੇ ਚੀਜ਼ ਤੇ ਵਿਕ ਗਿਆ। ਇੱਕ ਬਾਜ਼ਾਰ ਲੱਗ ਗਿਆ, ਖਰੀਦਣ ਵਾਲਿਆਂ ਦਾ ਵੀ ਬਾਜ਼ਾਰ ਲੱਗ ਗਿਆ, ਵਿਕਣ ਵਾਲਿਆਂ ਦਾ ਵੀ ਬਾਜ਼ਾਰ ਲੱਗ ਗਿਆ ਲੱਗ ਗਿਆ। ਇਵੇਂ ਵਿਕਦੇ ਪਏ ਨੇ ਜਿਵੇਂ ਘੋੜੇ ਬੱਕਰੀਆਂ ਵਿਕਦੇ ਸਨ ਕਾਬਲ ਦੇ ਬਾਜ਼ਾਰਾਂ ਦੇ ਵਿੱਚ, ਇਵੇਂ ਵਿਕਣੇ ਸ਼ੁਰੂ ਹੋ ਗਏ। ਉਹ ਬਸ ਕਰ ਦਿਓ ਭਾਈਓ, ਸਿੱਖ ਧਰਮ ਦਾ ਕੁਝ ਰਹਿਣ ਦਿਓ। ਕਿਉਂ ਬੇੜਾ ਗਰਕ ਕਰਨ ਤੇ ਲੱਗੇ ਹੋਏ ਹੋ? ਕੀ ਦੱਸੋਗੇ ਆਪਣੇ ਪਰਿਵਾਰ ਨੂੰ? ਕੀ ਲੈ ਕੇ ਤੁਸੀਂ ਉੱਥੇ ਜਾ ਰਹੇ ਹੋ? ਛੋਟੀਆਂ ਛੋਟੀਆਂ ਪੋਸਟਾਂ। ਗੁਰੂ ਤੋਂ ਇਹਨਾਂ ਕੁਝ ਨਹੀਂ ਸਿੱਖਿਆ। ਇਹਨਾਂ ਨੇ ਗੁਰਦੁਆਰਿਆਂ ਦੀਆਂ ਪ੍ਰਧਾਨਗੀਆਂ ਕਰਕੇ ਵੀ ਗੁਰੂ ਤੋਂ ਕੁਝ ਨਹੀਂ ਸਿੱਖਿਆ। ਅੱਜ ਅਸੀਂ ਇਹ ਇੱਕ ਖਾਲੀ ਪਰਿਵਾਰਕ ਇਕੱਠ ਨਹੀਂ ਹੈ, ਇਹ ਇੱਕ ਗੁਰਮਤਿ ਸਮਾਗਮ ਹੈਗਾ। ਜੇ ਗੁਰਮਤਿ ਸਮਾਗਮ ਵਿੱਚ ਗੁਰਮਤਿ ਦੀ, ਪੰਥ ਦੀ ਗੱਲ ਨਹੀਂ ਕਰਾਂਗੇ ਤੇ ਗੱਲ ਜਿਹੜੀ ਹੈਗੀ ਉਹ ਅਧੂਰੀ ਰਹਿ ਜਾਏਗੀ। ਅੱਜ ਮੇਰਾ ਮਨ ਨਹੀਂ ਭਰਿਆ ਹੋਇਆ, ਮੇਰਾ ਮਨ ਸ਼ੁਕਰਾਨਾ ਅਦਾ ਕਰ ਰਿਹਾ ਹੈ। ਸਤਿਗੁਰ ਸੱਚੇ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤੂੰ ਸਾਡੇ ਰੰਗਲੇ ਮਿੱਤਰ ਨੂੰ ਬੜੀ ਅੱਛੀ ਜ਼ਿੰਦਗੀ ਦਿੱਤੀ ਹੈ, ਉਹਦੀ ਜ਼ਿੰਦਗੀ ਨੂੰ ਸੈਲੀਬ੍ਰੇਟ ਕਰੋ, ਇਸ ਤੋਂ ਕੁਝ ਸਿੱਖੋ।
ਇੱਥੇ ਖਾਲੀ ਇਹ ਨਹੀਂ ਅਸੀਂ ਅਫਸੋਸ ਮਨਾਉਣ ਆਇਆ। ਭੋਗ ਦਾ ਮਤਲਬ ਹੈ ਆਦਮੀ ਯਾਦ ਕਰੇ ਵੀ ਇਹ ਦਿਨ ਮੇਰੇ ਤੇ ਵੀ ਆਣਾ ਹੈ। ਜਿਹੜੇ ਵਿਕ ਰਹੇ ਨੇ ਉਹਨਾਂ ਤੇ ਵੀ ਆਣਾ, ਜਿਹੜੇ ਨਹੀਂ ਵਿਕ ਰਹੇ ਉਹਨਾਂ ਤੇ ਵੀ ਆਣਾ ਹੈ। ਇਹ ਦਿਨ ਆਣਾ ਹੈ। ਪਰ ਜਿਹੜੇ ਵਿਕ ਗਏ ਨੇ ਉਹਨਾਂ ਦੇ ਭੋਗਾਂ ਤੇ ਕੀ ਕਵਾਂਗੇ? ਕਿਹੜੀ ਸ਼ਰਧਾਂਜਲੀ ਦੇਵਾਂਗੇ? ਦੇ ਪਾਵਾਂਗੇ? ਜਿਹੜੇ ਦੇਣਗੇ ਉਹ ਗੁਰੂ ਦੇ ਦੇਣਦਾਰ ਹੋਣਗੇ। ਗੁਰੂ ਗ੍ਰੰਥ ਸਾਹਿਬ ਅੱਗੇ ਝੂਠ ਬੋਲਣਾ ਇਸ ਤੋਂ ਵੱਡਾ ਗੁਨਾਹ ਤੇ ਪਾਪ ਨਹੀਂ ਹੈਗਾ। ਸਾਡਾ ਨਿਗਾਰ ਕੌਮ ਦਾ ਇਸ ਕਰਕੇ ਹੋਇਆ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਡਰਨਾ ਬੰਦ ਕਰਤਾ ਹੈ। ਅਸੀਂ ਨਹੀਂ ਡਰਦੇ। ਜਿੱਥੇ ਗਲਤ ਹੋਵਾਂ ਭਾਈ ਸਾਹਿਬ ਤੁਸੀਂ ਮੈਨੂੰ ਟੋਕ ਦੇਣਾ। ਅਸੀਂ ਜਦ ਤੱਕ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਇਸ਼ਟ ਮੰਨਦੇ ਹਾਂ, ਗੁਰੂ ਮੰਨਦੇ ਹਾਂ, ਅਸੀਂ ਖਾਲੀ ਦੇਖਦੇ ਹਾਂ। ਇਹ ਦੇਖਣ ਵਾਲੀ ਚੀਜ਼ ਨਹੀਂ ਹੈ, ਇਹ ਪੜ੍ਹਨ ਵਾਲੀ ਚੀਜ਼ ਹੈ, ਇਹ ਗਿਆਨ ਹਾਸਲ ਕਰਨ ਵਾਲੀ ਚੀਜ਼ ਹੈ। ਗੁਰੂ ਨੇ ਇਹੀ ਸਮਝਾਇਆ ਹੈ, ਹੇ ਇਨਸਾਨ ਤੂੰ ਇਨਸਾਨ ਬਣ, ਪਰਮਾਤਮਾ ਦੇ ਨਾਲ ਆਪਣੀ ਲਿਵ ਜੋੜਦਾ ਹੈ। ਲਿਵ ਨਹੀਂ ਜੋੜੇਗਾ, ਇਹ ਵਿਕਣ ਵਾਲਿਓ ਚੁਰਾਸੀ ਲੱਖ ਜੂਨਾਂ ਕਿਵੇਂ ਕੱਟੋਗੇ? ਕਿਵੇਂ ਕੱਟੋਗੇ ਚੁਰਾਸੀ ਲੱਖ ਜੂਨਾਂ? ਤੁਸੀਂ ਤੇ ਚੁਰਾਸੀ ਲੱਖ ਜੂਨ ਦੀ ਪਰਚੀ ਅੱਜ ਕਟਾ ਦਿੱਤੀ ਹੈ। ਜਿਹੜੇ ਵਿਕ ਜਾਣ, ਇਸ਼ਟ ਛੱਡ ਜਾਣ, ਇਹ ਸਮਝ ਲਓ ਉਹਨਾਂ ਚੁਰਾਸੀ ਲੱਖ ਜੂਨਾਂ ਦੀ ਪਰਚੀ ਕਟਾਤੀ ਹੈ। ਤੇ ਇਹ ਵੀ ਗੱਲ ਸਮਝ ਲਓ, ਚੁਰਾਸੀ ਲੱਖ ਜੂਨ ਕੱਟਣ ਤੋਂ ਬਾਅਦ ਪਤਾ ਨਹੀਂ ਤੁਹਾਡੇ ਕੋਲ ਫਿਰ ਕਿਹੜਾ ਗੁਨਾਹ ਹੋ ਜਾਏ, ਤੁਸੀਂ ਇਸ ਗੇੜ ਚੋਂ ਬਾਹਰ ਨਿਕਲਣਾ ਨਹੀਂ। ਭਾਈ ਸਾਹਿਬ ਨੇ ਸ਼ਬਦ ਜਿਹੜਾ ਪੜ੍ਹਿਆ ਨਾ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਵਾਰੀ ਆ। ਇਹੀ ਵਾਰੀ ਹੈ ਇਨਸਾਨੀ ਜ਼ਿੰਦਗੀ ਦੇ ਵਿੱਚ ਅਸੀਂ ਗੁਰੂ ਕੋਲੋਂ ਬਖਸ਼ਵਾ ਲਈਏ, ਮਾਫੀ ਮੰਗੀਏ, ਸਤਿਗੁਰ ਸੱਚੇ ਪਾਤਸ਼ਾਹ ਮੇਰੇ ਕੋਲ ਜਿਹੜੇ ਜਿਹੜੇ ਗੁਨਾਹ ਹੋਏ ਨੇ ਸਤਿਗੁਰ ਸੱਚੇ ਪਾਤਸ਼ਾਹ ਮੈਨੂੰ ਬਖਸ਼ ਦਿਓ। ਜੇ ਤੁਸੀਂ ਅਰਦਾਸ ਕੀਤੀ ਬਖਸ਼ਵਾਣ ਦੀ, ਗੁਰੂ ਬੜਾ ਬੇਅੰਤ ਹੈ, ਪਰ ਉਹ ਬਖਸ਼ ਦੇਗਾ, ਉਹ ਮਾਫੀ ਮੰਗ ਲੇਗਾ। ਪਰ ਜੇ ਇਨਸਾਨ ਕਰੇ ਮੈਂ ਖੁਰਾਫਾਤੀ ਵੀ ਕਰਨੀ ਹੈ ਤੇ ਮਾਫੀ ਵੀ ਨਹੀਂ ਮੰਗਣੀ, ਫਿਰ ਜਾ ਭਲਿਆ ਜੋ ਤੇਰੇ ਨਾਲ ਹੋਣਾ ਤੂੰ ਨਿਬੜ। ਫਿਰ ਗੁਰੂ ਵੀ ਉਹਦਾ ਪੱਲਾ ਛੱਡ ਦਿੰਦਾ ਹੈ।